ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ।
ਅੱਛਾ ਜੀ, ਤੇ ਕੀ ਗੱਲਬਾਤ ਹੋਈ ਸਰ ਕੋਈ?
ਗੱਲਬਾਤ ਕੁਛ ਨਹੀਂ, ਮੈਂ ਅਸੀਂ ਘਰ ਬੈਠੇ ਆ, ਇੱਥੋਂ ਕਿਸੇ ਮੁੰਡੇ ਦਾ ਫੋਨ ਗਿਆ ਵੀ ਇੱਥੇ ਐਕਸੀਡੈਂਟ ਹੋ ਗਿਆ, ਗੱਡੀ ਲੈ ਕੇ ਆਓ। ਅਸੀਂ ਜਦੋਂ ਇੱਥੋਂ ਦੌੜ ਕੇ ਆਣ ਕੇ ਦੇਖਿਆ ਤੇ ਮੁੰਡੇ ਨੂੰ ਕਿਸੇ ਗੱਡੀ 'ਚ ਪਾ ਕੇ ਲੈ ਗਏ ਸੀ। ਡਰਾਈਵਰ ਨੇ ਨਸ਼ਾ ਕੀਤਾ ਸੀਗਾ ਆ ਕੇ, ਤੇ ਉਹ ਪਿੱਛੋਂ ਹੀ ਕਿਤੇ ਵੱਜਦਾ ਆਇਆ, ਉਹਨੇ ਲੈਂਟਰ ਵੀ ਤੋੜਤਾ। ਤੁਸੀਂ ਉਹ ਦੇਖ ਸਕਦੇ ਸਭ ਕੁਝ। ਉਹ ਵਿੱਚ ਦੁਕਾਨ ਦੇ ਬ- ਦੁਕਾਨ ਦੇ ਸਾਹਮਣੇ ਹੀ ਬੈਠਾ ਕੰਮ ਕਰਨ ਡਿਆ, ਉਹਨੂੰ ਇੰਨਾ ਮੌਕਾ ਹੀ ਨਹੀਂ ਦਿੱਤਾ ਇਹਨੇ ਵੀ ਅੰਦਰ ਉੱਠ ਕੇ ਅੰਦਰ ਚਲੇ ਜਾਏ। ਪਿੱਛੇ ਪਹਿਲਾਂ ਢੇਕ 'ਚ ਵੱਜਾ ਆ ਦਰਖਤ 'ਚ, ਉੱਥੋਂ ਕਰਦਾ ਕਰਾਉਂਦਾ ਛਪਰੇ ਛੁਪਰੇ ਸਾਰੇ ਹੀ ਲੋਕਾਂ ਨੇ ਥੱਲੇ ਉਹਨੂੰ ਮਲਬੇ 'ਚੋਂ ਕੱਢਿਆ। ਕੱਢ ਕੇ ਤੇ ਜਦੋਂ ਦੇਖਿਆ ਉਹ ਇੱਥੇ ਹੀ ਪੂਰਾ ਹੋ ਗਿਆ ਸੀ।
ਮੁੰਡੇ ਦੀ ਕੀ ਨਾਮ ਸੀਗਾ?
ਗੁਰਪਾਲ ਸਿੰਘ।
ਫਾਦਰ ਦਾ ਕੀ ਨਾਮ ਹੈ?
ਗੁਲਜ਼ਾਰ ਸਿੰਘ।
ਕੀ ਕੰਮ ਕਰਦਾ ਸੀ ਮੁੰਡਾ?
ਮੁੰਡਾ ਪੀਜੇ ਦੀ ਦੁਕਾਨ ਕਰਦਾ।
ਤੇ ਉਹਨਾਂ ਦੇ ਘਰ ਦੀ ਹਾਲਤ ਕਿਹੋ ਜਿਹੀ ਹੈ ਪਰਿਵਾਰ ਦੀ?
ਘਰ ਦੀ ਹਾਲਤ ਨਾਰਮਲ ਹੀ ਹੈ, ਮਿਡਲ ਕਲਾਸ ਹੀ ਹੈ।
ਤੁਹਾਡਾ ਕੀ ਰਿਸ਼ਤਾ ਨਾ?
ਮੇਰਾ ਭਤੀਜਾ ਆ, ਮੈਂ ਤਾਇਆ ਉਹਦਾ।
ਅੱਛਾ ਜੀ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ। ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਆ, ਇਹੋ ਜਿਹੇ ਡਰਾਈਵਰ ਜਿਹੜੇ ਹੈਗੇ ਇਹਨਾਂ ਦੇ ਦੇਖੇ ਕੀਤਾ ਜਾਵੇ, ਸਾਰੀ ਉਮਰ ਜੇਲ੍ਹ 'ਚ ਸੜਨ ਇਹੋ ਜਿਹੇ, ਇਹਨਾਂ ਨੂੰ ਪਤਾ ਲੱਗੇ ਨਾਲ ਦੂਸਰਿਆਂ ਨੂੰ ਵੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਬੇਟੇ ਉਹਨਾਂ ਦੇ?
ਇਕੱਲਾ ਹੀ ਬੇਟਾ ਹੈ, ਇਹ ਤਿੰਨ ਬੇਟੀਆਂ ਨੇ।
ਵਿਆਹ ਹੋ ਗਿਆ ਜੀ ਉਹਦਾ?
ਹਾਂਜੀ ਹਾਂਜੀ, ਤਾਜ਼ਾ ਵਿਆਹ ਹੋਇਆ ਜੇ, ਸੱਤ ਅੱਠ ਮਹੀਨੇ ਹੋਏ ਆ।
ਅੱਛਾ ਜੀ, ਬਸ ਠੀਕ ਹੈ।
ਹਾਂਜੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਸਨ of Ajit Singh, ਪਿੰਡ ਉੱਚੀ ਬੱਸੀ।
ਕੀ ਗੱਲਬਾਤ ਹੋਈ ਸਰ ਅੱਜ ਤੋਂ?
ਇਹ ਟਰੱਕ ਆ, ਉਹ ਓਵਰ ਆਇਆ, ਓਵਰ ਸਪੀਡ ਤੇ ਆਇਆ, ਉੱਥੋਂ ਰੋਂਦਾ ਹੀ ਆਇਆ।
ਹਾਂਜੀ। ਅੱਛਾ ਜੀ।
ਪਹਿਲਾਂ ਸੇਵੇ ਦੇ ਫਰਨੀਚਰ 'ਚ ਵੱਜਾ, ਫਿਰ ਮੇਰੀਆਂ ਦੁਕਾਨਾਂ 'ਚ ਵੱਜਾ, ਵੱਜਦਾ ਵੱਜਦਾ ਫਿਰ ਸੇਵੇ ਦੇ ਫਰਨੀਚਰ ਦੀ ਕੰਧ ਢਾਹ ਕੇ ਉਹ ਇੱਕ ਬੰਦਾ ਜਿਹੜਾ ਬਾਹਰ ਬੈਠਾ ਸੀ ਉਹਨੂੰ ਨਾਲ, ਉਹ ਮੁੰਡੇ ਦਾ ਨਾਂ ਹੈਗਾ ਨੰਦ ਸਿੰਘ ਦਾ ਪੋਤਰਾ,
ਅੱਛਾ ਜੀ। ਅੱਛਾ ਜੀ। ਅੱਛਾ, ਨੰਦ ਨੰਦ ਸਿੰਘ ਦੇ ਪੋਤਾ ਜੀ।
ਨੰਦ ਸਿੰਘ ਦਾ ਪੋਤਰਾ ਤੇ ਪੱਪੇ ਟੇਲਰ ਦਾ ਮੁੰਡਾ ਹੈ।
ਅੱਛਾ ਜੀ।
ਉਹਨੂੰ ਨਾਲ ਹੀ ਖਿੱਚ ਕੇ ਲੈ ਗਏ ਆ। ਮੁੰਡੇ ਦੇ ਸੱਟਾਂ ਜ਼ਿਆਦਾ ਲੱਗੀਆਂ, ਆਪਾਂ ਸਿਵਲ ਹਸਪਤਾਲ ਦਸੂਹੇ ਦਾਖਲ ਕਰਾਇਆ ਉਹਨੂੰ।
ਅੱਛਾ ਜੀ, ਨੁਕਸਾਨ ਜੇਕਰ ਦੁਕਾਨਾਂ ਦਾ ਦੇਖੀਏ ਕਿੰਨਾ ਨੁਕਸਾਨ ਹੋ ਗਿਆ?
ਦੁਕਾਨਾਂ ਦਾ ਨੁਕਸਾਨ ਢਾਈ ਢਾਈ ਤੋਂ ਤਿੰਨ ਲੱਖ ਦਾ ਹੈਗਾ।
ਅੱਛਾ ਜੀ, ਤੇ ਮੁੰਡੇ ਦੀ ਕੀ ਹਾਲਤ ਜੇਕਰ ਗੱਲ ਕਰੀਏ?
ਮੁੰਡੇ ਦੀ ਕੰਡੀਸ਼ਨ ਖਰਾਬ ਹੀ ਹੈ। ਦੇਖੋ, ਅਸੀਂ ਜੰਗ ਬਲੱਡ ਬਲੱਡ ਵਾਸਤੇ ਸਾਰੇ ਅਰੇਂਜ ਕਰ ਲਿਆ।
ਅੱਛਾ ਜੀ।
ਜੇ ਮਾਲਕ ਦੀ ਮੌਜ ਹੋਈ ਸ਼ਾਇਦ ਬਚ ਹੀ ਜਾਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਹਾਦਸੇ ਦੇ ਕਾਰਨਾਂ ਦਾ ਜਾਂ ਕੀ?
ਪ੍ਰਸ਼ਾਸਨ ਇਹ ਮੰਗ ਕਰਦੇ ਆ, ਗੱਡੀ ਨੰਬਰ ਦੇ ਜਿਹੜੇ ਬੰਦੇ ਡਰਾਈਵਰ ਤਿੰਨ ਸੀ, ਦੋ ਦੌੜ ਗਏ, ਇੱਕ ਬੰਦਾ ਕਾਬੂ ਆ ਗਿਆ।
ਅੱਛਾ ਜੀ।
ਗੱਡੀ।
ਅ, ਮੇਰਾ ਨਾਮ ਡਾਕਟਰ ਦਵਿੰਦਰ ਸਿੰਘ ਹੈ। ਇਸ ਵਕਤ ਐਮਰਜੈਂਸੀ ਦੇ ਵਿੱਚ ਮੈਂ ਸਿਵਲ ਹਸਪੀਟਲ ਦਸੂਹੇ ਹੈਗਾ। ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ ਜੀ, ਨਾਮ Gurpal Singh son of Gulzar Singh. Road side accident ਸੀਗਾ ਹੋਇਆ, ਬ੍ਰੌਟ ਡੈਡ ਸੀਗਾ ਉਹ। ਕਾਫੀ ਉਹਦੇ ਸਿਰ ਤੇ, ਛਾਤੀ ਤੇ ਔਰ ਲੱਤਾਂ ਤੇ ਕਾਫੀ ਜ਼ਿਆਦਾ ਡੂੰਘੀਆਂ ਸੱਟਾਂ ਸੀਗੀਆਂ। ਜਦੋਂ ਲਿਆਂਦਾ ਗਿਆ ਤਾਂ ਉਹਦੀ ਮੌਤ ਹੋ ਚੁੱਕੀ ਸੀਗੀ ਜਦ ਤੱਕ ਸਾਡੇ ਕੋਲ ਪਹੁੰਚਿਆ। ਬਾਕੀ ਪੁਲਿਸ ਕਾਰਵਾਈ ਲਈ ਆਪਾਂ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੈਗੀ ਸਿਵਲ ਪੁਲਿਸ ਸਟੇਸ਼ਨ ਦਸੂਹੇ ਵਿਖੇ।
ਇੱਕ ਕੈਂਟਰ ਅ, ਜੰਮੂ ਤੋਂ ਦਿੱਲੀ ਜਾ ਰਿਹਾ, ਖਾਲੀ ਕੈਂਟਰ ਹੈ ਤੇ ਇਹ ਟਰੱਕ ਤੋਂ ਅਨਕੰਟਰੋਲ ਹੋ ਕੇ ਦੁਕਾਨਾਂ ਵਿੱਚ ਵੜਿਆ ਜੀ। ਦੁਕਾਨਾਂ ਨੇੜੇ ਮੁੰਡੇ ਖੜੇ ਸੀਗੇ, ਇੱਕ ਮੁੰਡੇ ਦੀ ਮੌਕੇ ਤੇ ਡੈਥ ਹੋ ਗਈ। ਸਿਵਲ ਹਸਪੀਟਲ ਦੀ ਮੋਰਚਰੀ ਰੱਖ ਦਿੱਤਾ। ਜਦੋਂ ਜੋ ਵਾਰਸ ਦੇ ਬਿਆਨ ਲਿਖਾਉਣ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।